ਮਿੱਤਰੋ, ਜੇਕਰ ਤੁਹਾਡੇ ਵੀ ਬਾਰ ਅੱਗੇ ਕੁੱਤੇ ਆਣ ਕੇ ਗੰਦ ਮਾਰਦੇ ਜਾਂ ਪਿਸ਼ਾਬ ਕਰਦੇ ਆ ਜਾਂ ਬਹੁਤ ਸਾਰੇ ਅਵਾਰਾ ਕੁੱਤੇ ਤੰਗ ਕਰਦੇ ਆ, ਤਾਂ ਤੁਹਾਨੂੰ ਮੈਂ ਅੱਜ ਇੱਕ ਇਹੋ ਜਿਹਾ ਤਰੀਕਾ ਦੱਸੂੰਗਾ ਜਿਸ ਨਾਲ 100% ਕੁੱਤੇ ਕਦੀ ਵੀ ਤੁਹਾਡੇ ਬਾਰ ਅੱਗੇ ਆਣ ਕੇ ਪੋਟੀ ਨਹੀਂ ਕਰਨਗੇ, ਪਿਸ਼ਾਬ ਨਹੀਂ ਕਰਨਗੇ ਤੇ ਜ਼ਿਆਦਾਤਰ ਕੁੱਤੇ ਉੱਥੇ ਤੁਹਾਨੂੰ ਦਿਖਾਈ ਨਹੀਂ ਦੇਣਗੇ। ਕਿਉਂ? ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਜੋ ਜੀ, ਤੁਹਾਨੂੰ ਸਭ ਤੋਂ ਪਹਿਲਾਂ ਉਹ ਬਣਾ ਲਈਏ ਪ੍ਰੋਜੈਕਟ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਨੇ ਉਹਨੂੰ ਅਪਲਾਈ ਕਿਵੇਂ ਕਰਨਾ। ਆ ਜਾ ਬਈ। ਲਓ ਵੀ ਮਿੱਤਰੋ, ਅੱਜ ਆਪਾਂ ਇਸ ਬਾਰ ਅੱਗੇ ਉਹ ਚੀਜ਼ਾਂ ਅਪਲਾਈ ਕਰਾਂਗੇ। ਤੁਹਾਡੇ ਕੋਲੇ ਕੀ ਹੋਣਾ ਚਾਹੀਦੀਆਂ ਵੀ ਕਮ ਸੇ ਕਮ ਜੇਕਰ ਚਾਰ ਤੋਂ ਪੰਜ ਬੋਤਲਾਂ ਹੋਣ ਤਾਂ ਵੈਰੀ ਗੁੱਡ, ਨਹੀਂ ਤਾਂ ਦੋ ਬੋਤਲਾਂ ਤੁਸੀਂ ਜ਼ਰੂਰ ਲਓ ਮੇਨ ਡੋਰ ਦੇ ਅੱਗੇ ਲਾਉਣ ਵਾਸਤੇ। ਤੇ ਇੱਕ ਲਓ ਤੁਸੀਂ ਉਜਾਲਾ ਦਾ, ਜੇਕਰ ਓਰੀਜਨਲ ਨੀਲ ਮਿਲ ਜੇ ਤਾਂ ਸਭ ਤੋਂ ਬੈਟਰ ਆ। ਹੁਣ ਕਰਨਾ ਕੀ ਆ? ਤਾਂ ਕੀ ਕਰਨਾ, ਸਭ ਤੋਂ ਪਹਿਲਾਂ ਆਹ ਵੈਸੇ ਤਾਂ ਓਰੀਜਨਲ ਉਜਾਲਾ ਦਾ ਨੀਲ ਲੈ ਕੇ ਆਓ ਤੁਸੀਂ, ਜੇਕਰ ਰੰਗ ਮਿਲ ਜੇ ਨੀਲਾ ਤਾਂ ਬੈਟਰ ਆ, ਪਰ ਜੇਕਰ ਨਹੀਂ ਤਾਂ ਤੁਹਾਡੇ ਕੋਲੇ ਰੰਗ ਮੌਜੂਦ ਨਹੀਂ ਤਾਂ ਤੁਸੀਂ ਉਜਾਲਾ ਦਾ ਨੀਲ ਲੈ ਸਕਦੇ ਜੇ। ਤੇ ਅੱਧਾ ਇਹਦੇ ਵਿੱਚ ਪਾ ਦਿਓ ਤੇ ਲਗਭਗ ਅੱਧਾ ਇਹਦੇ ਵਿੱਚ ਪਾ ਦਿਓ। ਠੀਕ ਹੈ ਜੀ, ਇਹਨੂੰ ਬਰਾਬਰ ਜੇ ਕਰਕੇ ਇਹਨੂੰ ਐਂ ਕਰਕੇ ਪਾ ਦਿਓ। ਇਹਨੂੰ ਆਪਾਂ ਲਾ ਲਓ ਵੀ ਅੱਧ ਤੋਂ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਇਹਦੇ 'ਚ ਪਾਉਣਾ। ਵੈਸੇ ਤਾਂ ਇੱਧਰ ਘੱਟ ਪਿਆ, ਪਰ ਇਹ ਇਦਾਂ ਨੀਲਾ ਕਰ ਲਓ ਤੁਸੀਂ। ਹੁਣ ਮਿੱਤਰੋ, ਤੁਸੀਂ ਆਖੋਗੇ ਵੀ ਯਾਰ ਇਹ ਨੀਲੇ ਰੰਗ ਤੋਂ ਕੁੱਤੇ ਡਰਦੇ ਨੇ, ਤਾਂ ਮਿੱਤਰੋ ਗੱਲ ਦੱਸ ਦੇਣਾ ਕਿਵੇਂ। ਇਹ ਜਿਹੜੇ ਆਹ ਕਲਰ ਆ ਨਾ, ਇੱਕ ਤਾਂ ਇਹ ਕੁੱਤੇ ਇਸ ਕਲਰ ਨੂੰ ਦੇਖ ਨਹੀਂ ਸਕਦੇ, ਦੂਜਾ ਇਸ ਕਲਰ ਤੋਂ ਕੁੱਤਿਆਂ ਨੂੰ ਡਰ ਬਹੁਤ ਲੱਗਦਾ। ਇਹ ਮੈਂ ਨਹੀਂ ਕਹਿੰਦਾ, ਇਹ ਮੈਂ ਸਰਚ ਕੀਤਾ ਕ੍ਰੋਮ ਤੇ, ਤਾਂ ਨੀਲੇ ਕਲਰ ਤੋਂ 90% ਕੁੱਤੇ ਡਰਦੇ ਨੇ। ਕੁਝ ਜਿਹੜੀਆਂ ਬਰੀਡਸ ਨੇ ਉਹ ਨਹੀਂ ਡਰਦੀਆਂ। 90% ਕੁੱਤੇ ਇਸ ਕਲਰ ਤੋਂ ਚਾਲੂ ਆ, ਨਾ ਤਾਂ ਉਹ ਨੀਲੀ ਚੀਜ਼ ਖਾਣਗੇ ਤੇ ਨਾ ਉਹ ਨੀਲੀ ਚੀਜ਼ ਨੂੰ ਵੇਖ ਸਕਦੇ। ਉਹਨਾਂ ਦੇ ਨਾ ਅੱਖਾਂ 'ਚ ਚੁੱਭਦੀ ਆ ਇਹ ਆਹ ਨੀਲੀ ਚੀਜ਼। ਹੁਣ ਕਈ ਕਹਿੰਦੇ ਵੀ ਬਾਈ ਜੀ ਅਸੀਂ ਲਾਈ ਸੀ ਤੇ ਸਾਡੇ ਤਾਂ ਉਵੇਂ ਕੁੱਤੇ ਗੰਦ ਮਾਰ ਗਏ। ਹੁਣ ਮਿੱਤਰੋ, ਤੁਸੀਂ ਲਾਉਣ ਵੇਲੇ ਗਲਤੀ ਕੀਤੀ ਆ। ਹੁਣ ਤੁਸੀਂ ਲਾਉਣ ਵੇਲੇ ਕੀ ਗਲਤੀ ਕੀਤੀ ਆ, ਉਹ ਆਪਾਂ ਤੁਹਾਨੂੰ ਅਸੀਂ ਲਾ ਕੇ ਦੱਸਦੇ ਆਂ। ਆ ਜਾਓ ਵੀ, ਹੁਣ ਬੰਨ੍ਹਦੇ ਆਂ ਆਪਾਂ। ਮਿੱਤਰੋ, ਤੁਸੀਂ ਕਈ ਜਗ੍ਹਾ ਤੇ ਵੇਖਿਆ ਹੋਣਾ ਵੀ ਤੁਸੀਂ ਕੀ ਕਰਦੇ ਜੇ, ਬੋਤਲ ਇੱਥੇ ਟੰਗ ਦਿੰਦੇ ਜੇ। ਬੋਤਲ ਇੱਥੇ ਟੰਗਤੀ ਤੇ ਕੁੱਤਾ ਥੱਲੇ ਹੱਗ ਕੇ ਤੁਰ ਜਾਂਦਾ, ਕਿਉਂਕਿ ਕੁੱਤੇ ਦਾ ਧਿਆਨ ਤਾਂ ਉੱਪਰ ਜਾਂਦਾ ਹੀ ਨਹੀਂ। ਜਦੋਂ ਵੀ ਬੋਤਲ ਟੰਗਣੀ ਆ ਤਾਂ ਬੋਤਲ ਬਿਲਕੁਲ ਨੀਵੀਂ, ਕਿਉਂਕਿ ਕੁੱਤੇ ਨੇ ਇਹਨਾਂ ਜਗ੍ਹਾ ਤੇ ਹੱਗਣਾ ਹੁੰਦਾ ਤੇ ਇੱਥੋਂ ਕੁੱਤੇ ਨੂੰ ਸਿੱਧੀ ਨਿਗਾਹ ਪਵੇ ਇਸ ਕਲਰ ਤੇ। ਲਓ ਜੀ, ਇਹ ਐਨੀ ਨੀਵੀਂ ਬੋਤਲ ਤੁਸੀਂ ਲਾਉਣੀ, ਇੱਕ ਬੋਤਲ ਤੁਸੀਂ ਇੱਧਰ ਲਾ ਦੇਣੀ। ਲਓ ਵੀ, ਇੱਕ ਬੋਤਲ ਤੁਸੀਂ ਇੱਧਰ ਲਾ ਦੇਣੀ, ਕਿਉਂਕਿ ਕਈ ਜਗ੍ਹਾ ਤੇ ਕੀ ਹੋਇਆ ਵੀ ਬੋਤਲਾਂ ਲੱਗੀਆਂ ਉੱਚੀਆਂ ਤੇ ਕੁੱਤੇ ਦੀ ਉੱਥੇ ਨਿਗਾਹ ਨਹੀਂ ਜਾਂਦੀ। ਲਗਭਗ 20-25 ਮੀਟਰ ਇੱਧਰ ਤੇ 20-25 ਮੀਟਰ ਇੱਧਰ ਕੁੱਤਾ ਕਦੀ ਗੰਦ ਨਹੀਂ ਮਾਰੇਗਾ, ਬਾਥਰੂਮ ਨਹੀਂ ਕਰੇਗਾ ਤੇ ਜ਼ਿਆਦਾ ਕੁੱਤੇ ਤੁਹਾਨੂੰ ਦਿਖਾਈ ਨਹੀਂ ਦੇਣਗੇ। ਇਸ ਕਰਕੇ ਤੁਸੀਂ ਹਰ ਇੱਕ ਬੰਦਾ ਇਹੋ ਜਿਹਾ ਕਲਰ ਲਿਆ ਕੇ ਅਪਲਾਈ ਕਰਕੇ ਜ਼ਰੂਰ ਦੇਖੋ। ਸੱਚੀ ਕਹਿਣਾ, ਵੈਸੇ ਇੱਥੇ ਮੈਂ ਵੀ ਬਹੁਤ ਜ਼ਿਆਦਾ ਕੁੱਤੇ ਨੇ ਇੱਥੇ ਮਿੱਤਰੋ, ਬਹੁਤ ਜ਼ਿਆਦਾ ਨਜਾਇਜ਼ ਹੀ ਕੁੱਤੇ ਨੇ। ਤੇ ਆਪਾਂ ਹੁਣ ਆਪਾਂ ਨੂੰ ਪਤਾ ਲੱਗ ਜੂਗਾ, ਜੇਕਰ ਇਹ ਆਪਣੇ ਵਾਸਤੇ ਪਾਸ ਹੋਇਆ 2-4 ਦਿਨਾਂ ਤੱਕ ਆਪਾਂ ਨੂੰ ਪਤਾ ਲੱਗ ਜੂਗਾ। ਹਾਲ ਦੀ ਘੜੀ ਤਾਂ ਮੈਂ ਸਾਫ਼ ਕੀਤਾ, ਗੰਦ ਬਹੁਤ ਸੀ, ਤਾਂ ਹੀ ਮੈਂ ਅੱਕੇ ਨੇ ਇਹ ਫਾਰਮੂਲਾ ਜਿਹੜਾ ਕਿ ਅਪਲਾਈ ਕੀਤਾ। ਬਾਕੀ ਮਿੱਤਰੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। Okay, bye, love you.